ਇਲੈਕਟ੍ਰਿਕ ਕਾਰ ਹੈ, ਬੈਟਰੀ ਵਾਲੀ,
ਬੈਟਰੀ ਵਾਲੀ, ਯਾਨੀ ਇਹਦਾ ਤਾਂ ਖਰਚਾ ਹੀ ਬਹੁਤ ਘੱਟ ਹੋਣਾ ਹੈ ਹੀ ਨਹੀਂ।
ਹੈ ਹੀ ਨਹੀਂ ਤੇਲ ਖਰਚਾ ਪੈਂਦਾ ਹੀ ਨਹੀਂ,
ਕਿੰਨੀ ਕੁ ਮਹਿੰਗੀ ਪੈਂਦੀ ਚਲਾਉਣ ਵੇਲੇ? ਡੇਢ ਰੁਪਏ ਕਿਲੋਮੀਟਰ, ਦੋ ਰੁਪਏ ਕਿਲੋਮੀਟਰ, ਮੁਸ਼ਕਲ ਨਾਲ।
ਡੇਢ ਦੋ ਰੁਪਏ ਕਿਲੋਮੀਟਰ ਬਸ ਮੁਸ਼ਕਲ ਨਾਲ।
ਚਾਰਜ ਕਰੋ ਤੇ ਆਰਾਮ ਨਾਲ ਚਲਾਓ।
ਸਰ ਇੱਕ ਵਾਰੀ ਫੁੱਲ ਚਾਰਜ ਕਰੋ ਔਰ ਛੇ ਤੋਂ ਸੱਤ ਸੌ ਕਿਲੋਮੀਟਰ ਕਾਰ ਚੱਲੇਗੀ।
ਹੂੰ ਬੱਲੇ ਬੱਲੇ, ਯਾਨੀ ਲੋਕਲ ਵਾਲਿਆਂ ਵਾਸਤੇ ਤੋਹਫਾ ਹੀ ਹੈ ਇਹ।
ਬਿਲਕੁਲ ਜੀ। ਐਕਸ ਯੂ ਵੀ ਚਾਰ ਸੌ ਚੌਵੀ ਮਾਡਲ, ਬਾਰਾਂ ਹਜ਼ਾਰ ਕਿਲੋਮੀਟਰ ਸਾਰੀ ਚੱਲੀ।
ਕਿਵੇਂ ਲੱਗਿਆ? ਬੜੀ ਪਿਆਰੀ ਚੀਜ਼ ਹੁਣ ਘਰ 'ਚ ਜਾ ਰਹੀ ਹੈ, ਕਿਹਦਾ ਮਾਣ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਜ਼ਰੂਰ।
ਇਹਨੂੰ ਪਸੰਦ ਕਰਨ ਦਾ ਕਾਰਨ ਕੀ ਸੀ ਗੱਡੀ ਨੂੰ?
ਇਹ ਟਾਟਾ ਨੂੰ ਮੈਂ ਪਹਿਲਾਂ ਤੋਂ ਪਸੰਦ ਕਰਦਾ, ਟਾਟਾ ਮਜ਼ਬੂਤ ਆ।
ਹੈਵੀ ਬਿਲਟ ਹੈ ਗੱਡੀ, ਮਜ਼ਬੂਤ ਹੈ।
ਹਾਂ,
ਸਰ ਚੌਵੀ ਮਾਡਲ, ਬਾਰਾਂ ਹਜ਼ਾਰ ਚੱਲੀ। ਹੁਣ ਆਪਾਂ ਡਿਮਾਂਡ ਵੀ ਦੱਸਣੀ ਆ, ਗਿਆਰਾਂ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ।
ਵਾਹ,
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲ ਆ ਜਾਊਗਾ, ਸਾਢੇ ਗਿਆਰਾਂ ਦੀ ਕਾਰ ਦੇ ਦਿਆਂਗੇ।
ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ ਤੇ ਦਸ ਹਜ਼ਾਰ ਵੀ ਨਹੀਂ ਚੱਲੀ। ਸੋ ਆਹ ਦੇਖ ਸਕਦੇ ਹੋ ਤੁਸੀਂ, ਨਜ਼ਰ ਮਾਰ ਸਕਦੇ ਹੋ ਕਿ ਇਸ ਤੋਂ ਸਾਫ਼ ਗੱਡੀ ਕੀ ਮਿਲ ਜੂਗੀ ਜਿਹੜੀ ਦਸ ਹਜ਼ਾਰ ਕਿਲੋਮੀਟਰ ਵੀ ਨਹੀਂ ਚੱਲੀ। ਸਾਢੇ ਨੌ ਲੱਖ ਰੁਪਈਆ ਆਸਕਿੰਗ ਪ੍ਰਾਈਸ ਹੈ ਗੱਡੀ ਦੀ।
ਅਸੀਂ ਬਰੇਜਾ ਗੱਡੀ ਲਈ ਹੈ, ਇਹਨਾਂ ਦੀ ਸਰਵਿਸ ਬਹੁਤ ਵਧੀਆ ਕਾਰ ਬਾਜ਼ਾਰ ਵਾਲਿਆਂ ਦੀ।
ਠੀਕ ਹੈ,
ਸਾਡੇ ਬਹੁਤ ਸਤਿਕਾਰਯੋਗ ਵੀਰ ਬਲਵੀਰ ਸਿੰਘ, ਜਿਨ੍ਹਾਂ ਨੇ ਗੱਡੀ ਖਰੀਦੀ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਆਦਰ ਨਜ਼ਰ ਮਾਰ ਲਓ, ਪੱਚੀ ਮਾਡਲ, ਐਨ ਬ੍ਰੈਂਡ ਨਿਊ ਗੱਡੀ। ਓਏ ਹੋਏ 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 ਹੋਏ, ਡਾਰਕ ਬਰਾਊਨਿਸ਼ ਚਾਕਲੇਟੀ ਜਿਹਾ ਰੰਗ ਆ ਜੀ ਇਹ। ਤੇ ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਸੀਟਾਂ ਦਾ ਕਵਰ ਆ। ਸੋ ਇੱਕ ਟਾਟਾ ਦੀ ਨੈਕਸਨ, ਜੀ ਹਾਂ, ਐਸਯੂਵੀ ਕਿਹਾ ਜਾਂਦਾ ਹੈ ਇਹਨੂੰ, ਅੰਡਰ ਚਾਰ ਮੀਟਰ ਵਿੱਚ ਬੈਸਟ ਗੱਡੀ ਮੰਨੀ ਗਈ ਹੈ ਟਾਟਾ ਦੀ ਨੈਕਸਨ ਮਜ਼ਬੂਤੀ ਵਾਸਤੇ। ਜੇ ਆਪਾਂ ਰੇਟਿੰਗ ਦੀ ਸਟਾਰਸ ਗੱਲ ਕਰੀਏ ਤਾਂ ਟੌਪ ਤੇ ਜਾਂਦੀ ਹੈ। ਸਿੰਘ ਸਾਹਿਬ, ਕੀ ਨਾਮ ਤੁਹਾਡਾ, ਕਿੱਥੇ ਬਿਲੋਂਗ ਕਰਦੇ ਹੋ?
ਸਤਨਾਮ ਸਿੰਘ ਜੀ। ਅਸੀਂ ਸੁੱਜੋਂ।
ਵਾਹ ਜੀ ਵਾਹ, ਭੰਡਾਰੀ ਕਾਰ ਬਾਜ਼ਾਰ ਆਏ ਹੋਏ ਹੋ, ਡੀਲ ਕਰਕੇ ਕਿਵੇਂ ਦਾ ਲੱਗਿਆ? ਪਹਿਲਾਂ ਇੱਥੋਂ ਗੱਲ ਕਰਦੇ ਹਾਂ।
ਬਹੁਤ ਚੰਗਾ ਲੱਗਾ।
ਬਹੁਤ ਵਧੀਆ ਲੱਗਿਆ। ਇਹਨਾਂ ਦੀ ਖਾਸ ਗੱਲ ਕੀ ਹੈ ਭੰਡਾਰੀ ਵਾਲਿਆਂ ਦੀ?
ਨਹੀਂ, very fast, super working, super fast working, yeah.
ਐਨ Crystal clear ਗੱਲ, ਸਾਫ਼, ਕੋਈ ਓਹਲਾ ਤਾਂ ਨਹੀਂ, ਗੱਲ ਸਿੱਧੀ ਸਾਫ਼ ਹੈ।
ਹਾਂ, ਨਹੀਂ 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 ਨਹੀਂ, ਬਿਲਕੁਲ ਸਹੀ।
ਕਿਵੇਂ ਲੱਗਿਆ? ਬੜੀ ਪਿਆਰੀ ਚੀਜ਼ ਹੁਣ ਘਰ 'ਚ ਜਾ ਰਹੀ ਹੈ, ਕਿਹਦਾ ਮਾਣ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਜ਼ਰੂਰ।
ਇਹਨੂੰ ਪਸੰਦ ਕਰਨ ਦਾ ਕਾਰਨ ਕੀ ਸੀ ਗੱਡੀ ਨੂੰ?
ਇਹ ਟਾਟਾ ਨੂੰ ਮੈਂ ਪਹਿਲਾਂ ਤੋਂ ਪਸੰਦ ਕਰਦਾ, ਟਾਟਾ ਮਜ਼ਬੂਤ ਆ।
ਹੈਵੀ ਬਿਲਟ ਹੈ ਗੱਡੀ, ਮਜ਼ਬੂਤ ਹੈ, ਹੈਵੀ ਬਿਲਟ ਹੈ, ਜੈਨੂਇਨ ਗੱਡੀ ਹੈ।
ਹਾਂ, ਹਾਂਜੀ, ਹਾਂ, ਟਾਟਾ, ਹਾਂਜੀ, ਹਾਂ ਹਾਂ
ਤੇ I think price ਦੇ ਹਿਸਾਬ ਨਾਲ ਬੜਾ ਵਰਥ ਵੈਲਿਊ ਮਨੀ ਕਾਰ ਹੈ ਜੀ ਇਹ।
ਹਾਂ, ਬਿਲਕੁਲ ਠੀਕ ਹੈ, ਸਹੀ ਹੈ, ਹਾਂਜੀ, ਹਾਂ ਹਾਂ।
ਬਿਲਕੁਲ ਸਹਿਮਤ ਹੋ? ਚਲੋ, ਸੋ ਕਿਤੇ ਨਾ ਕਿਤੇ ਹੁਣ ਭੰਡਾਰੀ ਨੂੰ ਦਸ ਚੋਂ ਕਿੰਨੇ ਨੰਬਰ ਦਿੰਦੇ ਹੋ ਇਹਦੇ ਸਰਵਿਸ ਵਾਸਤੇ?
ਦਸ ਚੋਂ ਅੱਠ।
ਵਾਹ ਜੀ, ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ, thank.
ਠੀਕ ਹੈ, Okay ਜੀ।
ਹਾਂਜੀ ਸਿੰਘ ਸਾਹਿਬ, ਕੀ ਹਾਲ ਚਾਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਕੁਲਦੀਪ ਸਿੰਘ ਜੀ, ਪਿੰਡ ਤਲਵੰਡੀ, ਜ਼ਿਲ੍ਹਾ ਹੁਸ਼ਿਆਰਪੁਰ।
ਵਾਹ ਜੀ, ਬਿਲਕੁਲ ਜੀ। ਅੱਜ ਭੰਡਾਰੀ ਕਾਰ ਬਾਜ਼ਾਰ ਤੇ ਆ ਕੇ ਕਿਹੜੀ ਗੱਡੀ ਲਿੱਤੀ ਹੈ?
ਅਸੀਂ ਬਰੇਜਾ ਗੱਡੀ ਲਈ ਹੈ, ਇਹਨਾਂ ਦੀ ਸਰਵਿਸ ਬਹੁਤ ਵਧੀਆ ਕਾਰ ਬਾਜ਼ਾਰ ਵਾਲਿਆਂ ਦੀ।
ਠੀਕ ਹੈ,
ਸਾਡੇ ਬਹੁਤ ਸਤਿਕਾਰਯੋਗ ਵੀਰ ਬਲਵੀਰ ਸਿੰਘ, ਜਿਨ੍ਹਾਂ ਨੇ ਗੱਡੀ ਖਰੀਦੀ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਕੀ ਬਾਤ ਹੈ, ਕੀ ਬਾਤ ਹੈ। ਸਿੰਘ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਜੀ? ਪਹਿਲਾਂ ਦੱਸੋ ਗੱਡੀ ਬਰੀਆ ਕਿਵੇਂ ਕਹਿੰਦੇ, ਗੱਡੀ ਲੱਗਦੀ ਕਿਵੇਂ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਧੰਨਵਾਦ ਤੁਹਾਡਾ।
ਐਨ ਜਾਇਜ਼ ਰੇਟ ਗੱਡੀ ਮਿਲੀ ਹੈ ਵਧੀਆ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਤੇ ਦਰਸ਼ਕਾਂ ਨੂੰ ਕੀ ਕਹਿੰਦੇ ਭੰਡਾਰੀ ਕਾਰ ਬਾਜ਼ਾਰ ਵਾਲੇ ਆਇਆ ਕਰਨ?
ਹਾਂਜੀ ਹਾਂਜੀ, ਜ਼ਰੂਰ, ਸਾਰੇ ਇੱਥੇ ਹੁੰਮ ਹੁਮਾ ਕੇ ਆਓ ਜੀ, ਬਹੁਤ ਵਧੀਆ ਡੀਲਿੰਗ ਕਰਦੇ ਨੇ।
ਚਲੋ ਠੀਕ ਹੈ, ਧੰਨਵਾਦ।
ਧੰਨ।
ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਹੈਚਬੈਕ, ਸਿਡਾਨ, ਐਮ ਯੂ ਵੀ, ਐਸ ਯੂ ਵੀ, ਕਿਸੇ ਵੀ ਤਰ੍ਹਾਂ ਦੀ ਗੱਡੀ ਦੇ ਹੈਗੇ ਹੋ ਸ਼ੌਕੀਨ, ਲੈਣੀ ਆ ਵਧੀਆ, ਤਾਂ ਭੋਗਪੁਰ ਵਿਖੇ Bhandari Car Bazar. ਜੀ ਹਾਂ, ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਹੇ ਉੱਪਰ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ, ਨੀਵੀਆਂ ਤੋਂ ਲੈ ਕੇ ਉੱਚੀਆਂ ਤੱਕ ਹਰ ਤਰ੍ਹਾਂ ਦੀਆਂ ਗੱਡੀਆਂ ਨੇ ਮੌਜੂਦ, ਹਰ ਤਰ੍ਹਾਂ ਦੇ ਬਜਟ ਵਾਸਤੇ, ਹਰ ਤਰ੍ਹਾਂ ਦੀ ਰਿਕੁਆਇਰਮੈਂਟ ਵਾਸਤੇ। ਜੀ ਹਾਂ, ਪੰਜਾਬ 'ਚ ਇਤਬਾਰ ਦਾ ਬਣਦਾ ਹੈ ਦੂਜਾ ਨਾਮ Bhandari Car Bazar. ਇੰਨੀ ਕੁ ਟਰਾਂਸਪੇਰੈਂਟ, ਸਾਫ਼ ਸੁਥਰਾ ਕੰਮ, ਇੱਕ ਇੱਕ ਚੀਜ਼ ਪ੍ਰੋਪਰ ਰਿਕਾਰਡ ਦੇ ਨਾਲ। ਸੋ ਹੁਣ ਦਰਸ਼ਕੋ, ਸਕਾਰਪੀਓ ਦੇ ਵਿੱਚ ਲੈ ਕੇ ਆਏ ਆ ਗੱਡੀਆਂ ਸਕਾਰਪੀਓ ਐਨ। ਜੀ ਹਾਂ, ਵੈਲਿਊ ਫਾਰ ਮਨੀ, ਖੁੱਲੀ ਡੁੱਲੀ ਬਾਕਸੀ ਗੱਡੀਆਂ ਐਸਯੂਵੀ ਦੀਆਂ, ਪਿਓ ਕਿਹਾ ਜਾਂਦਾ ਸਕਾਰਪੀਓ ਐਨ ਨੂੰ। ਕਿਉਂ ਬਾਈ ਜੀ, ਠੀਕ ਕਹਿ ਰਿਹਾ?
ਬਿਲਕੁਲ ਜੀ ਸਰ, ਬਿਲਕੁਲ। ਦੋਨੇ ਹੀ ਗੱਡੀਆਂ ਲਗਜ਼ਰੀ ਮਾਡਲ, Z eight L, ਚੌਵੀ ਮਾਡਲ, ਵਾਈਟ ਕਲਰ ਦੇ ਵਿੱਚ ਔਰ ਬਲੂ ਕਲਰ ਦੇ ਵਿੱਚ ਪੱਚੀ ਮਾਡਲ।
luxury model, ਵਾਹ ਜੀ ਵਾਹ, ਕੀ ਬਾਤ ਹੈ। ਠੀਕ ਹੈ ਜੀ। ਆ ਵਾਈਟ ਵਾਲੀ ਪੀ ਬੀ ਅਠਾਈ ਮਲੇਰਕੋਟਲਾ, ਉੱਥੇ ਦਾ ਨੰਬਰ ਹੈ ਜੀ।
ਮਲੇਰਕੋਟਲੇ ਦਾ ਨੰਬਰ ਜੀ
ਇਹ ਕੀ ਮਾਡਲ ਕਹਿੰਦਾ ਇਹ?
ਸਰ, ਚੌਵੀ ਮਾਡਲ, ਸਤਾਈ ਹਜ਼ਾਰ ਕਿਲੋਮੀਟਰ ਓਨਲੀ।
ਚੱਲੀ ਕਿੰਨੀ ਕੁ ਹੈ? ਬਸ ਸਤਾਈ ਹਜ਼ਾਰ ਓਨਲੀ, ਟੌਪ ਮਾਡਲ, ਸਾਫ ਸੁਥਰਾ ਪੀਸ ਹੈ।
ਹਾਂਜੀ ਹਾਂਜੀ, ਟੌਪ ਮਾਡਲ, ਬਿਲਕੁਲ ਸਾਫ ਸੁਥਰੀ ਔਰ ਡੀਜ਼ਲ ਵੇਰੀਐਂਟ ਦੇ ਵਿੱਚ ਮੈਨੂਅਲ ਕਾਰ।
ਕੀ ਬਾਤ ਹੈ। ਮੈਨੂਅਲ ਕਾਰ।
ਹਾਂਜੀ
ਆ ਜਾਓ ਜੀ, ਆ ਸੋਹਣਾ ਜਿਹਾ ਰਾਇਲ ਬਲੂ ਜਿਹਾ ਕਲਰ ਹੈ ਜੀ, ਪੀ ਬੀ ਦੋ ਅੰਮ੍ਰਿਤਸਰ। ਇਹ ਬਾਈ ਜੀ ਕੀ ਮਾਡਲ? ਰੰਗ ਬੜਾ ਪਿਆਰਾ, ਯੂਨੀਕ ਜਿਹਾ ਕਲਰ ਹੈ ਬੜਾ ਇਹ।
ਸਰ, ਬਹੁਤ ਹੀ ਸੋਹਣਾ ਕਲਰ ਹੈ, ਪੱਚੀ ਮਾਡਲ ਕਾਰ ਹੈ ਜੀ, ਇਹ ਵੀ ਟੌਪ ਮਾਡਲ।
ਹੂੰ, ਠੀਕ ਹੈ। ਚੱਲੀ ਕਿੰਨੀ ਕੁ ਹੈ?
ਚੱਲੀ ਸਿਰਫ ਸਰ ਤੇਈ ਹਜ਼ਾਰ ਕਿਲੋਮੀਟਰ,
ਬਸ ਸਿਰਫ ਤੇਈ ਹਜ਼ਾਰ। ਤੇ ਇਹਦੇ ਸੀਟੇ ਕਵਰ ਐਂ ਚੜੇ ਹੋਏ ਨੇ, ਨਵੀਂ ਪਈ ਹੈ ਇਹ।
ਐਂ ਹੀ ਚੜੇ ਆ ਜੀ।
ਵਾਹ ਜੀ ਵਾਹ। ਦਰਸ਼ਕੋ, ਆਏ ਫਿਰ ਦੇਖ ਹੀ ਲਈਏ ਜੀ। ਆਦਰ ਨਜ਼ਰ ਮਾਰ ਲਓ, ਪੱਚੀ ਮਾਡਲ, ਐਨ ਬ੍ਰਾਂਡ ਨਿਊ ਗੱਡੀ। ਓਏ ਹੋਏ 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 ਹੋਏ, ਡਾਰਕ ਬਰਾਊਨਿਸ਼ ਚਾਕਲੇਟੀ ਜਿਹਾ ਰੰਗ ਆ ਜੀ ਇਹ। ਤੇ ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਸੀਟਾਂ ਦਾ ਕਵਰ ਆ। ਤੇ ਟੌਪ ਮਾਡਲ ਟੌਪ ਮਾਡਲ ਹੀ ਹੁੰਦੀ ਹੈ ਮੈਨੂਅਲ ਦੇ ਵਿੱਚ, ਤੇ ਐਨ ਕੋਕਾ ਸ਼ੀਸ਼ਾ ਜਿਹਨੂੰ ਆਪਾਂ ਪੀਸ ਕਹਿ ਦਿੰਨੇ ਆ, ਉਹ ਇਹ ਗੱਡੀ ਹੈ। ਤੇ ਵਾਈਟ ਵਿੱਚ ਖੜੀ ਹੈ, ਇੱਕ ਮਲੇਰਕੋਟਲਾ ਨੰਬਰ ਤੇ ਇੱਕ ਪੀ ਬੀ ਦੋ ਅੰਮ੍ਰਿਤਸਰ ਨੰਬਰ। ਪਰ ਆਉਣਾ ਪੈਣਾ ਭੋਗਪੁਰ Bhandari Car Bazar ਜੇ ਲੈਣੇ ਆ ਸਕਾਰਪੀਓ ਐਨ ਚ ਇਹੋ ਜਿਹੇ ਕੋਕੇ ਪੀਸ। ਦਰਸ਼ਕੋ, ਡੀਜ਼ਲ ਪੈਟਰੋਲ ਗੱਡੀਆਂ ਤਾਂ ਬਹੁਤ ਦੇਖ ਲੀਆਂ। ਆ ਹਰੀ ਪਲੇਟ ਪੀ ਬੀ ਅੱਠ ਜਲੰਧਰ, ਹਰੀ ਪਲੇਟ ਯਾਨੀ ਕਿ ਬਾਈ ਜੀ ਇਲੈਕਟ੍ਰਿਕ ਬੈਟਰੀ ਵਾਲੀ, ਯਾਨੀ ਇਹਦਾ ਤਾਂ ਖਰਚਾ ਹੀ ਬਹੁਤ ਘੱਟ ਹੋਣਾ ਹੈ ਹੀ ਨਹੀਂ।
ਇਲੈਕਟ੍ਰਿਕ ਕਾਰ ਹੈ, ਬੈਟਰੀ ਵਾਲੀ, ਹੈ ਹੀ ਨਹੀਂ ਤੇਲ ਖਰਚਾ ਪੈਂਦਾ ਹੀ ਨਹੀਂ,
ਕਿੰਨੀ ਕੁ ਮਹਿੰਗੀ ਪੈਂਦੀ ਚਲਾਉਣ ਵੇਲੇ? ਡੇਢ ਰੁਪਏ ਕਿਲੋਮੀਟਰ, ਦੋ ਰੁਪਏ ਕਿਲੋਮੀਟਰ ਮੁਸ਼ਕਲ ਨਾਲ।
ਡੇਢ ਦੋ ਰੁਪਏ ਕਿਲੋਮੀਟਰ ਬਸ ਮੁਸ਼ਕਲ ਨਾਲ।
ਚਾਰਜ ਕਰੋ ਤੇ ਆਰਾਮ ਨਾਲ ਚਲਾਓ।
ਸਰ, ਇੱਕ ਵਾਰੀ ਫੁੱਲ ਚਾਰਜ ਕਰੋ ਔਰ ਛੇ ਤੋਂ ਸੱਤ ਸੌ ਕਿਲੋਮੀਟਰ ਕਾਰ ਚੱਲੇਗੀ।
ਹੂੰ, ਬੱਲੇ ਬੱਲੇ, ਯਾਨੀ ਲੋਕਲ ਵਾਲਿਆਂ ਵਾਸਤੇ ਤੋਹਫਾ ਹੀ ਹੈ ਇਹ।
ਬਿਲਕੁਲ ਜੀ, ਐਕਸ ਯੂ ਵੀ ਚਾਰ ਸੌ, ਚੌਵੀ ਮਾਡਲ, ਬਾਰਾਂ ਹਜ਼ਾਰ ਕਿਲੋਮੀਟਰ ਸਾਰੀ ਚੱਲੀ।
ਬਾਰਾਂ ਹਜ਼ਾਰ ਚੱਲੀ ਸਾਰੀ, ਯਾਨੀ ਗਰਮੀਆਂ 'ਚ ਏਸੀ ਲਾ ਕੇ ਮੈਂ ਵਿੱਚ ਸੌ ਵੀ ਜਾਓ, ਇੰਨੀ ਕੁ ਸਸਤੀ ਪੈਂਦੀ ਆ ਨਜ਼ਾਰੇ।
ਬਿਲਕੁਲ ਜੀ ਬਿਲਕੁਲ, ਸੌਂ ਜਾਓ, ਸੌਂ ਜਾਓ ਜੀ, ਨਜ਼ਾਰੇ ਲਓ ਪੂਰੇ। ਬਿਲਕੁਲ ਜੀ।
ਸੋ ਪਰਿਵਾਰਾਂ ਵਾਸਤੇ ਬੈਟਰੀ ਵਾਲੀ ਗੱਡੀ ਚਾਰਜ ਕਰਕੇ ਜਿੰਨੀ ਮਰਜ਼ੀ ਚਲਾਓ, ਜੇ ਨੇੜੇ ਤੇੜੇ ਲੌਂਗ ਰੂਟ ਵੀ ਕੱਢਣਾ ਉਹ ਵੀ ਨਿਕਲ ਜੂ, ਪਰ ਲੋਕਲ ਵਾਸਤੇ ਤਾਂ ਇਸ ਤੋਂ ਸਾਫ਼ ਗੱਡੀ ਨਹੀਂ ਮਿਲਣੀ। ਬਾਈ ਜੀ ਮਹਿੰਦਰਾ ਦੀ ਐਕਸ ਯੂ ਵੀ ਫੋਰ ਡਬਲ ਓ ਕਹਿੰਦੇ ਆ ਇਹਨੂੰ, ਤੇ ਮਜ਼ਬੂਤ ਵਾਲੀ ਗੱਡੀ। ਜੀ ਹਾਂ, ਸਟਾਰ ਰੇਟਿੰਗ ਗੱਡੀ ਦੀ ਬੜੀ ਸੋਹਣੀ ਹੈ ਮਹਿੰਦਰਾ ਦੇ ਵਿੱਚ।
ਬਾਈ ਜੀ, ਸਨਰੂਫ ਵੀ ਨਾਲ ਹੈ।
ਹੈਗਾ, ਸਨਰੂਫ ਵੀ ਹੈਗਾ ਵਾ।
ਵਾਹ ਜੀ ਵਾਹ, ਕੀ ਬਤਾ, ਯਾਨੀ ਦੇਖਣ ਨੂੰ ਤਾਂ ਛੋਟੀ ਹੈ, ਕੰਪੈਕਟ ਐਸਯੂਵੀ ਹੈ, ਪਰ ਫੀਚਰ ਪੂਰੇ ਲੋਡਡ ਨੇ।
ਆਟੋਮੈਟਿਕ ਕਾਰ। ਫੀਚਰ ਬਹੁਤ ਹੈ ਜੀ, ਸਾਰੇ ਫੀਚਰ ਹੈਗੇ ਇਸ ਕਾਰ ਦੇ ਅੰਦਰ।
ਵਾਹ ਜੀ, ਤੇ ਅੰਦਰੋਂ ਬੜੀ ਸੋਹਣੀ ਹੈ ਬਾਈ ਜੀ, ਇਹ ਤਾਂ ਪਤਾ ਲੱਗਦਾ ਚੀਜ਼ ਹੈਗੀ ਹੈ। ਸੋ ਦਰਸ਼ਕੋ, ਆਹ ਦੇਖੋ ਜੀ, proper battery vehicle, electric vehicle, ਸੀਟਾਂ ਦੇ ਕਵਰ ਚੜੇ ਆ। ਬਾਈ ਜੀ, ਕਿੰਨਾ ਕੁ ਮਾਡਲ ਸੀ ਇਹ?
ਔਰ ਸਰ ਚੌਵੀ ਮਾਡਲ, ਬਾਰਾਂ ਹਜ਼ਾਰ ਚੱਲੀ, ਹੁਣ ਆਪਾਂ ਡਿਮਾਂਡ ਵੀ ਦੱਸਣੀ ਆ, ਗਿਆਰਾਂ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ।
ਵਾਹ ਜੀ,
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲ ਆ ਜਾਊਗਾ, ਸਾਢੇ ਗਿਆਰਾਂ ਦੀ ਕਾਰ ਦੇ ਦੇਵਾਂਗੇ।
ਬੱਲੇ ਬੱਲੇ, ਸਾਢੇ ਗਿਆਰਾਂ ਦੀ, ਯਾਨੀ ਪੱਚੀ ਨਹੀਂ, ਤੀਹ ਨਹੀਂ, ਪੈਂਤੀ ਨਹੀਂ, ਚਾਲੀ ਪੰਤਾਲੀ ਹਜ਼ਾਰ ਰੁਪਏ ਡਿਸਕਾਊਂਟ।
ਸਿੱਧਾ ਪੰਤਾਲੀ ਹਜ਼ਾਰ ਰੁਪਈਆ।
ਵਾਹ ਜੀ ਵਾਹ। ਦਰਸ਼ਕੋ, ਆਹ ਦੇਖੋ ਜੀ, ਨਵੇਂ ਨਕੋਰ ਟਾਇਰ ਪੋਲੋ ਦੇ, ਸੋਹਣੇ ਅਲਾਏ। ਆਹ ਦੇਖੋ ਜੀ, ਵਾਈਟ ਪਿਆਰਾ ਕਲਰ, ਸਾਫ ਸੁਥਰਾ, ਬਾਰਾਂ ਹਜ਼ਾਰ ਚੱਲੀ, ਜੈਨੂਅਨ ਗੱਡੀ, ਐਨ ਕੋਕਾ ਨਕੋਰ ਪੀਸ, ਤੇ ਉਹ ਵੀ ਬੈਟਰੀ ਤੇ। ਹੋ ਦਰਸ਼ਕੋ, ਕਾਹਦੀ ਉਡੀਕ ਕਰੀ ਜਾਂਦੇ ਹੋ? ਸੋ ਦਰਸ਼ਕੋ, ਐਵਰਗ੍ਰੀਨ ਗੱਡੀ, ਦੇਖਣ ਨੂੰ ਐਸਯੂਵੀ, ਕੰਮ ਐਮਯੂਵੀ ਦਾ, ਜਿੱਦਾਂ ਮਰਜ਼ੀ ਵਰਤੀ ਚੱਲੋ, ਸੱਤ ਸੀਟਰ, ਅੱਠ ਸੀਟਰ ਚ ਅਵੇਲੇਬਲ ਹੁੰਦੀਆਂ ਨੇ। ਆਹ ਹੈਗੀ ਆ ਜੀ ਇਨੋਵਾ ਕ੍ਰਿਸਟਾ। ਜੀ ਹਾਂ, ਫੈਮਿਲੀ ਕਾਰ ਕਹਿ ਲਓ, ਅਫਸਰ ਕਾਰ ਕਹਿ ਲਓ ਜਾਂ ਪੋਲੀਟੀਕਲ ਗੱਡੀ ਕਹਿ ਲਓ, ਜਿਹੜਾ ਮਰਜ਼ੀ ਨਾਮ ਦੇ ਲਓ। ਦੋ ਪੁਆਇੰਟ ਚਾਰ ਜ਼ੈਡ ਯਾਨੀ ਕਿ ਟੌਪ ਮਾਡਲ। ਇੱਧਰ ਇੱਕ ਹੋਰ ਇਨੋਵਾ ਕ੍ਰਿਸਟਾ ਆਹ ਹੈਗੀ ਹੈ ਜੀ ਜੀ, ਯਾਨੀ ਕਿ third model from top end. ਤੇ ਆਹ ਦੇਖੋ ਜੀ ਐਕਸ ਯੂ ਵੀ ਪੰਜ ਸੌ, ਬੜੇ ਸਸਤੇ ਭਾਅ ਤੇ ਮਿਲ ਜਾਂਦੀਆਂ ਨੇ, ਪਰ ਬੜੀ ਵਧੀਆ ਗੱਡੀਆਂ ਨੇ ਇਹ। ਤੇ ਨਾਲ ਦੇ ਨਾਲ ਕੀਆ ਸੈਲਟੋਸ। ਜੀ ਹਾਂ, ਸੋ ਇੱਕ ਤੋਂ ਇੱਕ ਪਿਆਰੀਆਂ ਕਾਰਾਂ। ਤੇ ਇਧਰੋਂ ਆਹ ਲੋ ਜੀ ਐਵਰਗ੍ਰੀਨ, ਸਾਡੇ ਪਿੰਡਾਂ ਵਾਲੇ ਗੱਭਰੂਆਂ ਵਾਸਤੇ ਟੌਪ ਦੀ ਗੱਡੀ, ਪੰਜਾਬ ਹਰਿਆਣਾ ਕਰਦਾ ਪੂਰਾ ਪਸੰਦ, ਪੂਰਾ ਪਿਆਰ। ਇਹ ਆ ਜੀ ਸਕਾਰਪੀਓ ਕਲਾਸਿਕ। ਤੇ ਆਹ ਦੇਖੋ ਜੀ, ਕਿੱਡੇ ਵੱਡੇ ਵੱਡੇ ਲਾਹੇ ਪਾਏ ਆ, ਗੱਡੀ ਲੱਗ ਗਈ ਤਿੰਨ ਇੰਚ ਉੱਚੀ ਆਮ ਗੱਡੀ ਨਾਲੋਂ। ਇਹ ਵੀ ਆਫ ਵਾਈਟ ਦੇ ਵਿੱਚ ਕਰੀਮੀ ਸਕਾਰਪੀਓ ਬਣਾਏ ਕਲਾਸਿਕ। ਤੇ ਨਾਲ ਦੇ ਨਾਲ ਆਹ ਆ ਗਈਆਂ ਜੀ ਐਕਸਯੂਵੀ, ਐਕਸਯੂਵੀ ਤੇ ਐਕਸਯੂਵੀ, ਜਾਇਜ਼ ਰੇਟ ਦੀਆਂ ਗੱਡੀਆਂ। ਤੇ ਕਿਤੇ ਨਾ ਕਿਤੇ ਬਿਲਡ ਕੁਆਲਿਟੀ ਦੀ ਗੱਲ ਕਰੀਏ ਤਾਂ ਫਿਰ ਮਹਿੰਦਰਾ ਟਾਟਾ ਦੀ ਕਹਿੰਦੇ ਭਾਈ ਰੀਸ ਨਹੀਂ ਹੁੰਦੀ। ਇਹ ਇਹੋ ਜਿਹੇ ਗੱਡੀਆਂ ਬਣਾਉਂਦੇ ਨੇ, ਮਜ਼ਬੂਤ ਗੱਡੀਆਂ, ਵੀ ਪਤਾ ਲੱਗਦਾ ਚੀਜ਼ ਕਹਿੰਦੇ ਕਿਹਨੂੰ ਹੈ। ਮਹਿੰਦਰਾ ਦੀ ਐਕਸ ਯੂ ਵੀ ਪੰਜ ਸੌ, ਇਹ ਵੀ ਲੈਣੀ ਹੈ ਤਾਂ ਫਿਰ ਆ ਜਾਵੋ, ਵੇਟ ਕਾਹਦੀ ਕਰੀ ਜਾਂਦੇ ਹੋ? ਸੋ ਦਰਸ਼ਕੋ, ਸਿਡਾਨ, ਜੀ ਹਾਂ, ਕੰਫਰਟ ਦੀ ਗੱਲ ਹੋਵੇ, ਲਗਜ਼ਰੀ ਦੀ ਗੱਲ ਹੋਵੇ, ਕਰੂਜ਼ ਕਰਨਾ ਹੋਵੇ, ਲੌਂਗ ਡਰਾਈਵ ਤੇ ਜਾਣਾ ਹੋਵੇ, ਦੋ ਢਾਈ ਸੌ ਤਿੰਨ ਸੌ ਕਿਲੋਮੀਟਰ ਤਾਂ ਮਹਿਸੂਸ ਹੀ ਨਹੀਂ ਹੁੰਦਾ। ਇਉਂ ਲੱਗਦਾ ਹੈ ਵੀ ਜਿਵੇਂ ਦਿੱਲੀ ਬੈਠੇ ਬੈਠੇ ਚੰਦ ਮਿੰਟਾਂ 'ਚ ਪਹੁੰਚ ਗਏ ਆ। ਉਹ ਇਹ ਗੱਡੀਆਂ ਨੇ ਵਰਨਾ, ਜੀ ਹਾਂ, ਹੁੰਡਾਈ ਦੀ ਵਰਨਾ ਗੱਡੀ ਜਾਂ ਹੋਵੇ ਮਾਰੂਤੀ ਸੁਜ਼ੂਕੀ ਸਿਆਜ਼, ਤਾਂ ਇਹ ਸਿਡਾਨ ਦੇ ਵਿੱਚ ਉਹ ਕਾਰਾਂ ਨੇ ਜਿਹੜੀ ਤੁਹਾਨੂੰ ਇੰਨਾ ਕੰਫਰਟ ਫੀਲ ਦਿੰਦੀਆਂ ਨੇ।
ਤੇ ਇਹਨਾਂ ਦੀ ਮਾਈਲੇਜ ਐਵਰੇਜ ਆਪਾਂ ਕਹਿੰਦੇ ਹਾਂ ਉਹ ਵੀ ਵਧੀਆ ਹੁੰਦੀ ਹੈ, ਯਾਨੀ ਪਰ ਕਿਲੋਮੀਟਰ ਖਰਚਾ ਵੀ ਘੱਟ ਹੁੰਦਾ ਹੈ ਤੇ ਡਰਾਈਵੇਬਿਲਟੀ ਬੜੀ ਸੋਹਣੀ ਹੁੰਦੀ ਹੈ ਤੇ ਕੰਫਰਟ ਬੜਾ ਵਧੀਆ ਹੁੰਦਾ ਹੈ। ਫਿਰ ਚਾਹੇ ਡਿਜ਼ਾਇਰ ਹੋਵੇ, ਸਿਆਜ਼ ਹੋਵੇ, ਵਰਨਾ ਹੋਵੇ, ਇਹ ਗੱਡੀਆਂ ਦੀ ਇਹੀ ਖਾਸੀਅਤ ਹੈ ਕਿ ਜਦੋਂ ਰੋਡ ਤੇ ਚੱਲਦੀਆਂ ਨੇ ਤਾਂ ਗਰਾਊਂਡ ਕਲੀਅਰੈਂਸ ਕਿਉਂਕਿ ਐਸਯੂਵੀ ਤੋਂ ਘੱਟ ਹੁੰਦੀ ਹੈ ਤੇ ਵਿਛਦੀਆਂ ਜਾਂਦੀਆਂ ਨੇ। ਬੰਦਾ ਐਨ ਕੰਫਰਟ ਹੋ ਕੇ ਤੇ ਸੌ ਤੇ ਵੀ ਜਾਂਦਾ ਹੈ ਤਾਂ ਇਉਂ ਲੱਗਦਾ ਕਿ ਜਿਵੇਂ ਪੰਜਾਹ ਸੱਠ ਤੇ ਬੈਠਾ ਹੋਇਆ ਹੈ। ਉਹ ਫੀਲ ਦਿੰਦੀਆਂ ਨੇ ਇਹ ਸਡਾਨ ਗੱਡੀਆਂ। ਤੇ ਨਾਲ ਦੇ ਨਾਲ ਜੇ ਮਿੰਨੀ ਐਸਯੂਵੀਜ਼ ਦੀ ਗੱਲ ਕਰੀਏ ਕਾਈਂਡ ਆਫ, ਤਾਂ ਕਰੇਟਾ ਗੱਡੀਆਂ ਆ ਗਈਆਂ ਜੀ ਇਹ, ਨਾ ਛੋਟੀਆਂ ਨਾ ਵੱਡੀਆਂ, ਵਿਚਕਾਰਲੀਆਂ ਜਿਹੀਆਂ ਗੱਡੀਆਂ, ਤੇ ਇਹਨਾਂ ਦੀ ਡਿਮਾਂਡ ਪੂਰੀ ਹੈ। ਅੱਜ ਕੱਲ੍ਹ ਪਰਿਵਾਰਾਂ ਦੇ ਪਰਿਵਾਰ ਬਹੁਤ ਪਸੰਦ ਕਰਦੇ ਆ। ਤੇ ਆਹ ਆ ਗਈ ਜੀ ਗੇੜੀ ਸ਼ੇੜੀ ਮਾਰਨ ਵਾਲੇ ਜਿਹੜੇ ਨੌਜਵਾਨ ਨੇ, ਇਹ ਉਹਨਾਂ ਦੀ ਪਸੰਦ ਕਾਲੀਆਂ ਗੱਡੀਆਂ, ਚੌੜੇ ਟਾਇਰ, ਅਲਾਏ ਵੀਲ ਪਾਏ ਹੋਏ, ਸੋਹਣੇ ਘੈਂਟ ਨੰਬਰ ਅੰਮ੍ਰਿਤਸਰ ਦਾ ਇਕਾਹਠ ਇਕਾਹਠ। ਤੇ ਆਹ ਦੇਖੋ ਜੀ ਬਲੈਕ ਗੱਡੀ ਤੇ ਸਵਿਫਟ ਜੀ ਹਾਂ, ਤੇ ਇਧਰੋਂ ਬਲੈਕ ਕਰੇਟਾ, ਤੇ ਐਦਾਂ ਹੀ ਇੱਧਰ ਦੇਖੀ ਚੱਲੋ ਜੀ, ਹੁੰਡਾਈ ਦੇ ਪੂਰਾ ਸਟਾਕ ਖੜਾ, ਕਰੇਟਾ ਕਰੇਟਾ। ਇੱਧਰ ਕੀਆ ਦੀ ਸੈਲਟੋਸ ਹੋ ਗਈ, ਨਾਲ ਹੋ ਗਈਆਂ ਵਰਨਾ ਗੱਡੀਆਂ, ਤੇ ਫਿਰ ਉਸ ਤੋਂ ਬਾਅਦ ਆਹ ਸਾਰੀਆਂ ਦੇਖ ਸਕਦੇ ਹੋ ਕਰੇਟਾ ਵਗੈਰਾ, ਤੇ ਇਹ ਇੱਕ ਤੋਂ ਇੱਕ ਘੈਂਟ ਤੋਂ ਘੈਂਟ ਗੱਡੀਆਂ। ਤੇ ਹੁਣ ਆ ਜਾਓ, ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਕਿ ਜਿਹੜੀਆਂ ਵਧੀਆ ਹੈਵੀ ਬਿਲਟ, ਗੁੱਡ ਬਿਲਟ ਗੱਡੀਆਂ ਹੁੰਦੀਆਂ ਨੇ, ਉਹ ਵੀ ਇੱਥੇ ਮੌਜੂਦ ਨੇ। ਆਹ ਹੈਗੀ ਹੈ ਜੀ V W Volkswagen ਦੀ ਟਾਈਗਨ, ਜੀ ਹਾਂ Volkswagen ਕਹਿ ਲਓ, ਟਾਈਗਨ ਗੱਡੀ ਤੇ ਪੈਟਰੋਲ ਵਾਲੀ, ਤੇ ਇਹ ਵੀ ਪੂਰੀ ਘੈਂਟ ਗੱਡੀਆਂ ਨੇ। ਤੇ ਆਹ X U V three double O ਯਾਨੀ ਮਹਿੰਦਰਾ ਦੀ ਕੰਪੈਕਟ S U V ਜਿਹੜੀ ਰੇਂਜ ਹੈ ਉਹ X U V three double O ਤੋਂ ਸ਼ੁਰੂ ਹੁੰਦੀ ਹੈ। ਜਮਾ ਬਲੈਕ ਕਲਰ ਦੀ ਨਵੀਂ ਨਕੋਰ ਗੱਡੀ, ਤੇ ਅੰਦਰ ਇਹਦੇ ਸੀਟਾਂ ਤੇ ਕਵਰ ਤੱਕ ਵੀ ਜਿਉਂ ਦੇ ਤਿਉਂ ਲੱਗੇ ਆ। ਦੋ ਹਜ਼ਾਰ ਤੇਈ ਮਾਡਲ, ਫਸਟ ਓਨਰ ਤੇ ਦਸ ਹਜ਼ਾਰ ਵੀ ਨਹੀਂ ਚੱਲੀ। ਸੋ ਆਹ ਦੇਖ ਸਕਦੇ ਹੋ ਤੁਸੀਂ, ਨਜ਼ਰ ਮਾਰ ਸਕਦੇ ਹੋ ਕਿ ਇਸ ਤੋਂ ਸਾਫ਼ ਗੱਡੀ ਕੀ ਮਿਲ ਜੂਗੀ ਜਿਹੜੀ ਦਸ ਹਜ਼ਾਰ ਕਿਲੋਮੀਟਰ ਵੀ ਨਹੀਂ ਚੱਲੀ। ਸਾਢੇ ਨੌ ਲੱਖ ਰੁਪਈਆ ਆਸਕਿੰਗ ਪ੍ਰਾਈਸ ਹੈ ਗੱਡੀ ਦੀ, ਤੇ ਮਾਡਲ ਹੈਗਾ ਇਹਦਾ ਡਬਲਯੂ ਸਿਕਸ ਤੇ ਬੀ ਐਸ ਸਿਕਸ ਵਾਲੀ ਦੋ ਹਜ਼ਾਰ ਤੇਈ। ਤੇ ਇਹ ਅਸੀਂ ਕਹਿ ਦਿੰਨੇ ਆ ਕਿ ਜੇਕਰ ਸਾਡੀ ਵੀਡੀਓ ਦੇਖ ਕੇ ਆਉਂਦੇ ਹੋ ਤਾਂ ਨੌ ਪੰਜਾਹ ਦਾ ਨੌ ਪੱਚੀ ਵੱਟ ਤੇ ਪਿਆ, ਸ਼ਾਇਦ ਉਸ ਦੇ ਉੱਪਰ ਵੀ ਹੋਰ ਮਾਨਤਾਨ ਹੋ ਜੇ। ਬਲੈਕ ਰੰਗ ਦੀ X U V ਤਿੰਨ ਸੌ ਟੌਪ ਦੀ ਵਧੀਆ ਕਾਰ, ਮਹਿੰਦਰਾ ਦੀ ਕੰਪੈਕਟ S U V। ਤੇ ਹੋਰ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਆ ਇੱਕ ਤੋਂ ਇੱਕ ਇਹਨਾਂ ਦੀਆਂ ਜਿਹੜੀਆਂ ਕਲੈਕਸ਼ਨਸ ਨੇ, ਕਿਉਂਕਿ ਗੱਡੀਆਂ ਇੰਨੀਆਂ ਜ਼ਿਆਦੀਆਂ ਨੇ ਕਿ ਦਿਖਾ ਦਿਖਾ ਕੇ ਵੀ ਐਉਂ ਲੱਗਦਾ ਕਿ ਪਤਾ ਨਹੀਂ ਹਜੇ ਹੋਰ ਕਿੰਨੀਆਂ ਕੁ ਪਈਆਂ ਨੇ। ਸੋ ਹਰ ਤਰ੍ਹਾਂ ਦੇ ਬ੍ਰਾਂਡ ਹੁੰਡਾਈ, ਮਰੂਤੀ ਆਲਮੋਸਟ ਇੱਥੇ ਅਵੇਲੇਬਲ ਨੇ। ਸੋ ਜਿੱਦਾਂ ਆਹ ਵੈਨਿਊ, ਇਹ ਵੀ ਛੋਟੀ ਕੰਪੈਕਟ S U V ਗੱਡੀ ਟਰਬੋ ਮਾਡਲ ਦੇ ਵਿੱਚ, Kia Sonet same compact S U V ਯਾਨੀ ਕਿ ਅੰਡਰ ਚਾਰ ਮੀਟਰ ਵਾਲੀ ਜਿਹੜੀ ਕਲਾਸ ਹੈ, ਜਿਹਨੂੰ G S T tax rate ਵੀ ਘੱਟ ਪੈਂਦਾ, ਤਾਂ ਹੀ ਪ੍ਰਾਈਸਿੰਗ ਵੀ ਜਾਇਜ਼ ਹੁੰਦੀ ਹੈ ਰੇਟ। ਸੋ ਫਿਰ ਇੱਧਰ ਵੈਨਿਊ ਆ ਗਈ, ਤੇ ਨਾਲ ਦੇ ਨਾਲ ਕਾਫੀ ਆਪਸ਼ਨਾਂ ਤੁਹਾਡੇ ਕੋਲ ਹੁੰਡਾਈ ਦੇ ਵਿੱਚ ਭੰਡਾਰੀ ਕਾਰ ਬਾਜ਼ਾਰ ਵਿਖੇ। ਇੱਕ ਵਾਰ ਆਣਾ ਜ਼ਰੂਰ ਹੈ, ਇਹ ਖਜ਼ਾਨਾ ਦੇਖਣਾ ਹੈ ਤਾਂ ਚਾਰ ਪੌੜੀਆਂ ਥੱਲੇ ਤਹਿਖਾਨੇ 'ਚ ਆਉਣਾ ਪੈਣਾ ਤੇ ਫਿਰ ਨਜ਼ਰ ਘੁਮਾ ਕੇ ਆਪਣੀ ਚੁਆਇਸ ਕਰ ਸਕਦੇ ਹੋ। ਸੈਂਕੜਾਂ ਦੀਆਂ ਤਾਦਾਦ 'ਚ ਖੜੀਆਂ ਨੇ ਗੱਡੀਆਂ ਤੇ ਜਿੱਦਾਂ ਮਰਜ਼ੀ ਆਪਣੇ ਬਜਟ ਦੇ ਹਿਸਾਬ ਨਾਲ, ਆਪਣੀ ਚੁਆਇਸ ਦੇ ਹਿਸਾਬ ਨਾਲ, ਆਪਣੇ ਇੰਜਨ ਦੇ ਹਿਸਾਬ ਨਾਲ, ਪੈਟਰੋਲ, ਡੀਜ਼ਲ, ਵੇਰੀਐਂਟ, ਵਰਜਨ, ਹਰ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਕਿਸੇ ਵੀ ਤਰ੍ਹਾਂ ਦੀ ਗੱਡੀ ਕਰ ਸਕਦੇ ਹੋ ਪਸੰਦ।